ਲੰਬੇ ਸਮੇਂ ਤੋਂ ਜਿਹੜਾ ਚੱਲ ਰਿਹਾ ਨਸ਼ਿਆਂ ਦਾ ਇੱਕ ਨੈਕਸਸ ਹੈ ਨਾ ਜੀ, ਤੇ ਨੌਜਵਾਨ ਨਸ਼ੇ ਦੇ ਵਿੱਚ ਰੁੜਦੇ ਜਾ ਰਹੇ ਨੇ, ਤਾਂ ਹੁਣ ਇਸ ਵੇਲੇ ਇਹੀ ਕੋਸ਼ਿਸ਼ ਹੈ ਕਿ ਠੱਲ ਕਿਵੇਂ ਪਾਈ ਜਾਵੇ।
ਪੰਜਾਬ ਸਰਕਾਰ ਵੱਲੋਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਸਾਹਿਬ ਅਮਨੀਤ ਕੌਂਡਲ ਜੀ, ਇਹਨਾਂ ਰਲ ਕੇ ਇੱਕ ਆਯੋਜਨ ਕੀਤਾ ਆਪਣੇ ਐਥਲੈਟਿਕ ਮੀਟ ਦਾ। ਜਿੱਥੇ ਸਰਕਾਰ ਤੇ ਪ੍ਰਸ਼ਾਸਨ ਲੱਗਾ ਹੋਇਆ, ਉੱਥੇ ਲੋਕ ਵੀ ਸਾਡਾ ਸਹਿਯੋਗ ਕਰਨ ਵੀ ਜਿਹੜੇ ਲੋਕ ਇਹੋ ਜਿਹੇ ਹੈਗੇ ਨੇ ਜੋ ਨਸ਼ੇ ਵੇਚਦੇ ਜਾਂ ਕੁਛ ਵੀ, ਉਹਨਾਂ ਬਾਰੇ ਪ੍ਰਸ਼ਾਸਨ ਦਾ ਸਹਿਯੋਗ ਕਰਨ ਤਾਂ ਜੋ ਇਹ ਜਿਹੜੀ ਲਾਹਨਤ ਆ ਆਪਣੇ ਪੰਜਾਬ ਦੇ ਵਿੱਚ, ਇਹਨੂੰ ਆਪਾਂ ਕੱਢ ਸਕੀਏ। ਜਿਹੜਾ ਨਸ਼ਾ ਤੁਹਾਨੂੰ ਪਤਾ ਹੀ ਹੈ, ਇਹ ਜਿਹੜੇ ਕੰਮ ਕਰਦੇ ਨੇ, ਇੱਕ ਉਹਨਾਂ ਲਈ ਵੱਡਾ ਕਮਾਈ ਦਾ ਸਾਧਨ ਆ ਤੇ ਇੱਕ ਵੱਡੀਆਂ ਮੋਟੀਆਂ ਕਮਾਈਆਂ ਪਿਛਲੇ ਟਾਈਮਾਂ 'ਚ ਆਪਾਂ ਦੇਖਿਆ, ਉਸ ਟਾਈਮ ਜ਼ਿਆਦਾ ਕਹਿ ਲਓ ਵੀ ਕੁਛ ਕੁ ਜਿਹੜੇ ਬੱਚਿਆਂ ਨੂੰ ਫਸਾਇਆ ਜਾਂਦਾ।
ਨਸ਼ਿਆਂ ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਵੱਲੋਂ ਜਿੱਥੇ ਹੰਬਲੇ ਮਾਰੇ ਜਾ ਰਹੇ ਆ, ਪੰਜਾਬ ਪੁਲਿਸ ਵੀ ਆਪਣਾ ਫਰਜ਼ ਉੱਥੇ ਬਖੂਬੀ ਨਿਭਾ ਰਹੀ ਆ। ਸਾਡੇ ਨਾਲ ਜਗਤਾਰ ਸਿੰਘ ਦਿਆਲਪੁਰ MLA ਸਾਹਿਬ ਮੌਜੂਦ ਨੇ, ਗੱਲ ਕਰ ਲੈਂਦੇ ਉਹਨਾਂ ਨਾਲ। ਸਰ, ਨਸ਼ਿਆਂ ਨੂੰ ਠੱਲ ਪਾਉਣ ਦੀ ਗੱਲ ਆਉਂਦੀ ਹੈ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਚੱਲ ਰਿਹਾ ਨਸ਼ਿਆਂ ਦਾ ਇੱਕ ਨੈਕਸਸ ਹੈ ਨਾ ਜੀ, ਤੇ ਨੌਜਵਾਨ ਨਸ਼ੇ ਦੇ ਵਿੱਚ ਰੁੜਦੇ ਜਾ ਰਹੇ ਨੇ, ਤਾਂ ਹੁਣ ਇਸ ਵੇਲੇ ਇਹੀ ਕੋਸ਼ਿਸ਼ ਹੈ ਕਿ ਠੱਲ ਕਿਵੇਂ ਪਾਈ ਜਾਵੇ, ਤਾਂ ਕਿਵੇਂ ਠੱਲ ਪਾਈ ਜਾ ਸਕਦੀ?
ਦੇਖੋ, ਪਹਿਲੀ ਗੱਲ ਤਾਂ ਮੈਂ ਕਰੂੰਗਾ ਵੀ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਹੀ ਕਿ ਜਿਹੜਾ ਕੋਹੜ ਆ ਬਹੁਤ ਲੰਬੇ ਟਾਈਮ ਤੋਂ ਪੰਜਾਬ ਨੂੰ ਚੁੰਬੜਿਆ ਹੋਇਆ, ਤੇ ਚਲੋ ਸਰਕਾਰ ਆਪਣੀ ਆਈ ਨੂੰ ਪੌਣੇ ਮਤਲਬ 2 ਸਾਲ ਦੇ ਕਰੀਬ ਹੋਣੇ ਵਾਲੇ ਨੇ ਅੱਗੇ ਜਾ ਕੇ, ਤੇ ਸਰਕਾਰ ਜਦੋਂ ਦੀ ਆਈ ਆ ਸਾਡੀ ਇਹੀ ਕੋਸ਼ਿਸ਼ ਆ ਵੀ ਇਹ ਜਿਹੜਾ ਕੋਹੜ ਆ ਇਸ ਪੰਜਾਬ ਦੇ ਵਿੱਚੋਂ ਇਹਨੂੰ ਕੱਢਿਆ ਜਾਵੇ। ਜਿਵੇਂ ਉਹਦੇ ਸੰਬੰਧ 'ਚ ਅੱਜ ਆਪਾਂ ਏਐਸ ਕਾਲਜ ਦੀ ਇਸ ਸ਼ਾਨਦਾਰ ਗਰਾਊਂਡ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਸਾਹਿਬ ਅਮਨੀਤ ਕੌਂਡਲ ਜੀ, ਇਹਨਾਂ ਰਲ ਕੇ ਇੱਕ ਆਯੋਜਨ ਕੀਤਾ ਆਪਣੇ ਐਥਲੈਟਿਕ ਮੀਟ ਦਾ ਤੇ ਪੂਰੇ ਵਧੀਆ ਪ੍ਰਬੰਧ ਕੀਤੇ ਹੋਏ ਨੇ। ਦੇਖੋ, ਸਰਕਾਰ ਲੱਗੀ ਹੋਈ ਆ ਤੇ ਮੈਂ ਬੇਨਤੀ ਕਰੂੰਗਾ ਤੁਹਾਡੇ ਥਰੂ, ਕਿਉਂ ਜਿੱਥੇ ਸਰਕਾਰ ਤੇ ਪ੍ਰਸ਼ਾਸਨ ਲੱਗਿਆ ਹੋਇਆ, ਉੱਥੇ ਲੋਕ ਵੀ ਸਾਡਾ ਸਹਿਯੋਗ ਕਰਨ ਵੀ ਜਿਹੜੇ ਲੋਕ ਇਹੋ ਜਿਹੇ ਹੈਗੇ ਨੇ ਜੋ ਨਸ਼ੇ ਵੇਚਦੇ ਜਾਂ ਕੁਛ ਵੀ, ਉਹਨਾਂ ਬਾਰੇ ਪ੍ਰਸ਼ਾਸਨ ਦਾ ਸਹਿਯੋਗ ਕਰਨ ਤਾਂ ਜੋ ਇਹ ਜਿਹੜੀ ਲਾਹਨਤ ਆ ਆਪਣੇ ਪੰਜਾਬ ਦੇ ਵਿੱਚ, ਇਹਨੂੰ ਆਪਾਂ ਕੱਢ ਸਕੀਏ।
MLA ਸਾਹਿਬ, ਗੱਲ ਕਰ ਲਈਏ ਤਾਂ ਨਸ਼ਿਆਂ ਨੂੰ ਦੇਖਦੇ ਤੁਸੀਂ ਕਿਵੇਂ ਹੋ ਕਿ ਨਸ਼ੇ ਨੌਜਵਾਨ ਜਿਹੜੇ ਉਹ ਨਸ਼ਿਆਂ 'ਚ ਕਿਉਂ ਫਸ ਜਾਂਦੇ ਨੇ? ਕਿਉਂਕਿ ਪਿੰਡਾਂ ਦੇ ਵਿੱਚ ਰਹਿੰਦੇ ਹੋ, ਨੌਜਵਾਨਾਂ 'ਚ ਵਿਚਰਦੇ ਵੀ ਹੋ, ਕਈ ਨੌਜਵਾਨ ਵਧੀਆ ਕੰਮ ਕਰਕੇ ਤਰੱਕੀ ਹਾਸਲ ਕਰਦੇ ਪੰਜਾਬ ਪੁਲਿਸ ਜਾਂ ਵਧੀਆ ਨੌਕਰੀਆਂ ਲੈ ਲੈਂਦੇ, ਕਈ ਨੌਜਵਾਨ ਉਹੀ ਹੁੰਦੇ ਨੇ ਜਿਹੜੇ ਨਸ਼ਿਆਂ ਦੇ ਵਿੱਚ ਵੀ ਚਲੇ ਜਾਂਦੇ।
ਜਦੋਂ ਜਿਹੜਾ ਨਸ਼ਾ ਤੁਹਾਨੂੰ ਪਤਾ ਹੀ ਆ, ਇਹ ਜਿਹੜੇ ਕੰਮ ਕਰਦੇ ਨੇ, ਇੱਕ ਉਹਨਾਂ ਲਈ ਵੱਡਾ ਕਮਾਈ ਦਾ ਸਾਧਨ ਆ ਤੇ ਇੱਕ ਵੱਡੀਆਂ ਮੋਟੀਆਂ ਕਮਾਈਆਂ ਪਿਛਲੇ ਟਾਈਮਾਂ 'ਚ ਆਪਾਂ ਦੇਖਿਆ, ਉਸ ਟਾਈਮ ਜ਼ਿਆਦਾ ਕਹਿ ਲਓ ਵੀ ਕੁਛ ਕੁ ਜਿਹੜੇ ਬੱਚਿਆਂ ਨੂੰ ਫਸਾਇਆ ਜਾਂਦਾ, ਨਸ਼ਾ ਫ੍ਰੀ ਵੀ ਕਰਾਇਆ ਜਾਂਦਾ, ਫਿਰ ਉਹ ਉਸ ਸੰਬੰਧ ਵਿੱਚ ਪਿਛਲੇ ਟਾਈਮ ਦੇ ਵਿੱਚ ਜਾਂ ਕਹਿ ਲਈਏ ਵੀ ਕੋਈ ਵਿਹਲਾ ਜੋ ਆ ਕਹਿ ਲਈਏ ਕਿ ਜਿਵੇਂ ਕਹਿ ਲਓ ਵਿਹਲਾ ਮਨ ਸ਼ੈਤਾਨ ਦਾ ਘਰ ਹੈ ਨਾ, ਉਹ ਇੱਕ ਤਰ੍ਹਾਂ ਜਿਸ ਤਰ੍ਹਾਂ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਪੰਜਾਬ ਨੂੰ ਜਕੜਿਆ ਗਿਆ ਇਹਦੇ ਵਿੱਚ।
ਤੇ ਆਪਾਂ ਨੂੰ ਪਤਾ ਹੀ ਹੈ ਵੀ ਮਾਹੌਲ ਕਿੱਥੋਂ ਤੱਕ ਖਰਾਬ ਆ। ਅੱਜ ਵੀ ਚਲੋ ਫਰਕ ਪੈ ਗਿਆ, ਪਰ ਫਿਰ ਵੀ ਸਾਰਿਆਂ ਨੂੰ ਰਲ ਕੇ ਇਹੀ ਕਹਿੰਦੇ ਕੋਸ਼ਿਸ਼ ਕਰਦੇ ਵੀ ਜਿਹੜੀ ਇਹ ਲਾਹਨਤ ਆਪਾਂ ਸਾਰੇ ਰਲ ਕੇ ਹੀ ਕੱਢ ਸਕਦੇ ਹਾਂ। ਤੇ ਇੱਕ ਲੰਬੇ ਟਾਈਮ ਤੋਂ ਜਿਹੜੀ ਇਹ ਲੰਬੀ ਚਿਰ ਤੋਂ ਲਾਹਨਤ ਚੁੰਬੜੀ ਹੋਈ ਹੈ ਪੰਜਾਬ ਨੂੰ, ਇਹ ਸਹਿਯੋਗ ਨਾਲ ਹੀ ਪਰੇ ਹੋਣੀ ਆ। ਤੇ ਉਹਦੇ ਪਿੱਛੇ ਤੁਹਾਨੂੰ ਪਤਾ ਹੀ ਹੈ ਵੀ ਜੇ ਪੰਜਾਬ ਨੂੰ ਲੈ ਕੇ ਆਏ ਨੇ ਕੁਝ ਕੁ ਲੋਕ, ਤਾਂ ਸਿਰਫ ਉਹਨਾਂ ਦਾ ਜਿਹੜਾ ਮੇਨ ਮਕਸਦ ਸੀਗਾ ਉਹ ਪੈਸੇ ਦੀ ਮਤਲਬ ਮਨੁੱਖਤਾ ਦਾ ਘਾਣ ਕੀਤਾ ਉਹਨਾਂ ਨੇ ਤੇ ਪੈਸੇ ਨੂੰ ਕਮਾਉਂਦੇ ਮੇਰੇ ਪੰਜਾਬ ਨੂੰ ਨਸ਼ਿਆਂ ਵੱਲ ਧੱਕਿਆ ਇਹਨਾਂ ਨੇ।
ਨੌਜਵਾਨਾਂ ਨੂੰ ਜਿੱਥੇ ਨਸ਼ਿਆਂ ਨਾਲ ਹਨਾ ਤੋੜਨ ਦੇ ਲਈ ਉਪਰਾਲੇ ਕੀਤੇ ਜਾ ਰਹੇ, ਲੱਗਦਾ ਕਿ ਜਿਹੜਾ ਮੱਛੀਆਂ ਜਿਹੜੀਆਂ ਨਸ਼ੇ ਦਾ ਸਪਲਾਈ ਕਰ ਰਹੀਆਂ, ਉਹਨਾਂ ਨੂੰ ਵੀ ਕਾਬੂ ਕਰਨ ਦੀ ਲੋੜ ਹੈਗੀ ਆ?
ਸਭ ਤੋਂ ਵੱਡੀ ਗੱਲ ਹੈਗੀ ਆ ਗਰਾਊਂਡ। ਜੇ ਆਪਾਂ ਬੱਚਿਆਂ ਨੂੰ ਛਡਾਉਣਾ ਤਾਂ ਜੇ ਗਰਾਊਂਡ 'ਚ ਆ ਕੇ ਤਾਂ ਨਸ਼ਿਆਂ ਤੋਂ ਸਾਈਡ ਤੇ ਬੱਚੇ ਆਪਣੇ ਆਪ ਹੀ ਹਟ ਜਾਣਗੇ। ਜਦੋਂ ਜਿਹੜਾ ਜਵਾਕ ਗਰਾਊਂਡ ਦੇ ਵਿੱਚ ਆ ਕੇ ਮਿਹਨਤ ਕਰਨ ਲੱਗ ਗਿਆ, ਉਹਨੂੰ ਆਪਣੇ ਸਰੀਰ ਨਾਲ ਪਿਆਰ ਹੋਣਾ ਸ਼ੁਰੂ ਹੋ ਜਾਂਦਾ, ਆਪਾਂ ਨੂੰ ਪਤਾ ਹੀ ਆ। ਇੱਕ ਵੱਡੀ ਭੂਮਿਕਾ ਜਿੱਥੇ ਪ੍ਰਸ਼ਾਸਨ ਨੇ ਨਿਭਾਉਣੀ ਆ, ਉੱਥੇ ਲੋਕਾਂ ਨੂੰ ਨਿਭਾਉਣ ਦੀ ਜਿੱਥੇ ਮੈਂ ਗੱਲ ਕਰਦਾ, ਤੇ ਇਹ ਜਿਹੜੇ ਖੇਡ ਗਰਾਊਂਡ ਨੇ ਇਹ ਨਸ਼ਿਆਂ ਤੋਂ ਦੂਰ ਕਰਨ ਲਈ ਬਹੁਤ ਵੱਡੀ ਭੂਮਿਕਾ ਨਿਭਾਉਣਗੇ। ਹੁਣ ਮੈਂ ਖੁਦ ਜੇ ਮੈਂ ਆਪਣੇ ਹਲਕੇ ਦੀ ਗ੍ਰਾਮ ਵਿਧਾਨ ਸਭਾ ਹਲਕੇ ਦੀ ਗੱਲ, ਇਸ ਟਾਈਮ 15 ਜਿਹੜੇ ਵੱਡੇ ਗਰਾਊਂਡ ਆ ਜਿਨ੍ਹਾਂ ਦੀ ਕੀਮਤ ਮੰਨ ਲਓ 25 ਤੋਂ ਲੈ ਕੇ 35 ਲੱਖ ਆ, ਉਹ ਗਰਾਊਂਡ ਤਿਆਰ ਕਰਵਾ ਰਹੇ ਆ। ਜਦੋਂ ਗਰਾਊਂਡ ਜਵਾਕ ਗਰਾਊਂਡਾਂ 'ਚ ਆਉਣ ਉਤਸ਼ਾਹਤ ਹੋ ਗਏ ਤਾਂ ਨਸ਼ਿਆਂ ਸੁਭਾਵਿਕ ਆ ਤਾਂ ਨਸ਼ਿਆਂ ਤੋਂ ਕਿਨਾਰਾ ਕਰਨਗੇ ਹੀ ਕਰਨਗੇ ਉਹ।
ਇਹ ਨੌਜਵਾਨਾਂ ਦੇ ਨਾਲ ਵੀ ਸੰਵਾਦ ਵੀ ਕੀਤਾ ਜਾ ਸਕਦਾ ਪਿੰਡਾਂ ਦੇ ਵਿੱਚ ਜਾ ਜਾ ਕੇ ਜਾਂ ਘਰਾਂ ਵਿੱਚ ਜਾ ਜਾ ਕੇ ਜਾਂ ਨੌਜਵਾਨਾਂ ਨੂੰ ਕਿਤੇ ਇਕੱਠੇ ਕਰਕੇ।
ਹਾਂਜੀ, ਹਰ ਇੱਕ ਉਪਰਾਲਾ ਜਿਹਦੇ ਨਾਲ ਇਸ ਲਾਹਨਤ ਤੋਂ ਪਰੇ ਜਾ ਸਕੀਏ, ਉਹ ਸਾਰੇ ਉਪਰਾਲੇ ਜਿਵੇਂ ਕਹਿ ਲਓ SSP ਸਾਹਿਬ ਜਾਂ ਸਾਡੇ DSP Samrala ਕਹਿ ਲਈਏ ਜਾਂ ਉੱਥੇ ਲੋਕਲ ਅਫਸਰ ਨੇ, ਉਹ ਪਿੰਡਾਂ 'ਚ ਜਾ ਕੇ ਮੀਟਿੰਗਾਂ ਕਰਦੇ ਨੇ ਤੇ ਲੋਕਾਂ ਨੂੰ ਸੁਚੇਤ ਕਰਦੇ ਨੇ ਵੀ ਕਿਵੇਂ ਬਚਿਆ ਜਾਵੇ, ਉਹਨਾਂ ਨਾਲ ਵਿਚਾਰਾਂ ਸਾਂਝੀਆਂ ਕਰਦੇ ਨੇ। ਤੇ ਆਪਾਂ ਨੂੰ ਪਤਾ ਵੀ ਹਰ ਇੱਕ ਉਪਰਾਲਾ, ਮੈਂ ਫਿਰ ਗੱਲ ਕਰੂੰਗਾ, ਸਰਕਾਰ ਤੇ ਪ੍ਰਸ਼ਾਸਨ ਕਰੂਗਾ ਜਿਹਦੇ ਨਾਲ ਇਸ ਲਾਹਨਤ ਤੋਂ ਬਚਿਆ ਜਾ ਸਕੇ।
ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਜਗਤਾਰ ਸਿੰਘ ਜੀ ਮੌਜੂਦ ਸੀਗੇ। ਕਹਿੰਦੇ ਜਿੱਥੇ ਸਰਕਾਰ ਤੇ ਪ੍ਰਸ਼ਾਸਨ ਰਲ ਕੇ ਉਪਰਾਲਾ ਕਰ ਰਹੇ ਨੇ, ਉੱਥੇ ਲੋਕਾਂ ਦੀ ਵੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਨਸ਼ੇ ਨੂੰ ਠੱਲ ਪਾਉਣ ਲਈ ਜਿਹੜੇ ਆ ਕਦਮ ਚੁੱਕੇ ਜਾਣ। ਕੈਮਰਾਮੈਨ ਦਵਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ, pro Punjab TV, Khanna.